ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਗੁੱਲੀ ਡੰਡੇ ਦੀ ਸਮੱਸਿਆ ਜਿਹੜੀ ਕਿਸਾਨ ਵੀਰਾਂ ਨੂੰ ਕਾਫੀ ਆ ਰਹੀ ਹੈ। ਉਹਦੇ ਕਾਫੀ ਸਵਾਲ ਆਏ ਆ ਕਿ ਗੁੱਲੀ ਡੰਡਾ ਜਿਹੜਾ ਖਤਮ ਨਹੀਂ ਹੋਇਆ, ਪਹਿਲਾਂ ਜਿਹੜੀ ਸਪਰੇਅ ਕੀਤੀ, ਉਸ ਤੋਂ ਬਾਅਦ ਪਹਿਲੇ ਪਾਣੀ ਤੋਂ ਪਹਿਲਾਂ ਸਪਰੇਅ ਕੀਤੀ ਸੀਗੀ, ਬਿਜਾਈ ਤੋਂ ਬਾਅਦ ਵੀ ਕੀਤੀ ਸੀ ਅਤੇ ਪਰ ਗੁੱਲੀ ਡੰਡਾ ਅਜੇ ਹੈਗਾ। ਕਿਸਾਨ ਵੀਰੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਜਿੱਥੇ ਇਹਨਾਂ ਖੇਤਾਂ ਦੇ ਵਿੱਚ ਜਿੱਥੇ ਆਪਣਾ ਬੀਜ ਜ਼ਿਆਦਾ ਬਣ ਗਿਆ ਗੁੱਲੀ ਡੰਡੇ ਦਾ ਅਤੇ ਜਿੱਥੇ ਆਪਾਂ ਇੱਕ ਵਾਰ ਸਪਰੇਅ ਕਰਦੇ ਹਾਂ ਅਤੇ ਉਹ 'ਚੋਂ ਜਿਹੜਾ ਗੁੱਲੀ ਡੰਡਾ ਬਚ ਜਾਂਦਾ, ਜਿਹੜਾ ਅਗਲੇ ਸਾਲ ਵਾਸਤੇ ਉਹਦਾ ਬੀਜ ਤਿਆਰ ਹੁੰਦਾ, ਤਾਂ ਉਹ ਨਦੀਨ ਨਾਸ਼ਕਾਂ ਦੇ ਪ੍ਰਤੀ ਉਹਦੇ ਵਿੱਚ ਰਜਿਸਟੈਂਸ ਵੱਧਦੀ ਜਾ ਰਹੀ ਦਿਨੋਂ ਦਿਨ। ਸੋ ਇਹ ਚੀਜ਼ ਨੂੰ ਧਿਆਨ 'ਚ ਰੱਖਦੇ ਇੱਕ ਤਾਂ ਆਪਾਂ ਨੂੰ ਗਰੁੱਪ ਹਰ ਸਾਲ ਬਦਲ ਕੇ ਕਰਨਾ ਚਾਹੀਦਾ। ਦੂਸਰਾ, ਜਿਹੜਾ ਗੁੱਲੀ ਡੰਡੇ ਦਾ ਬੀਜ ਬਣਦਾ ਤਾਂ ਉਹਨੂੰ ਆਪਾਂ ਨੂੰ ਖੇਤ 'ਚੋਂ ਪੱਕਣ ਤੋਂ ਪਹਿਲਾਂ ਪਹਿਲਾਂ, ਉਹਦੇ ਦਾਣੇ ਬਣਨ ਤੋਂ ਪਹਿਲਾਂ ਪਹਿਲਾਂ ਖੇਤ 'ਚੋਂ ਕੱਢਣਾ ਜ਼ਰੂਰੀ ਹੈ। ਉਹ ਚਾਹੇ ਆਪਾਂ ਲੇਬਰ ਲਾ ਕੇ ਕੱਢੀਏ, ਚਾਹੇ ਆਪਾਂ ਖੁਦ ਕੱਢੀਏ, ਪਰ ਇਹ ਆਪਾਂ ਨੂੰ ਹੱਲ ਅਪਣਾਉਣਾ ਹੀ ਪਊਗਾ। ਜਿਹੜਾ ਗੁੱਲੀ ਡੰਡਾ ਮਰਨ ਤੋਂ ਰਹਿ ਜਾਂਦਾ ਸਪਰੇਅ ਤੋਂ ਬਾਅਦ ਵੀ, ਉਹਦਾ ਬੀਜ ਬਣਨ ਤੋਂ ਪਹਿਲਾਂ ਉਹਨੂੰ ਖੇਤ 'ਚੋਂ ਬਾਹਰ ਕੱਢ ਦਿਓ, ਫਿਰ ਆਪਾਂ ਗੁੱਲੀ ਡੰਡਾ ਹੌਲੀ ਹੌਲੀ ਖਤਮ ਕਰ ਸਕਦੇ। ਨਹੀਂ ਇਹਦਾ ਹਰ ਸਾਲ ਜੇ ਬੀਜ ਬਣਦਾ, ਜਿਹੜਾ ਸਪਰੇਅ ਤੋਂ ਬਾਅਦ ਬੀਜ ਜਿਹੜਾ ਗੁੱਲੀ ਡੰਡਾ ਇਹਦਾ ਬੂਟਾ ਜਿਉਂਦਾ ਰਹਿ ਗਿਆ, ਉਹਦਾ ਬੀਜ ਬਣ ਗਿਆ, ਤਾਂ ਉਹ ਅਗਲੇ ਸਾਲ ਉਹਨਾਂ ਦਵਾਈਆਂ ਨਾਲ ਮਰਨਾ ਨਹੀਂ। ਸੋ ਇਹ ਗੱਲ ਦਾ ਇੱਕ ਤਾਂ ਨੁਕਤਾ ਖਿਆਲ ਰੱਖਣਾ। ਦੂਸਰਾ ਹੈ ਕਿ ਹੁਣ ਜਿੱਥੇ ਆਪਾਂ ਕਣਕ ਨੂੰ ਪਹਿਲਾ ਪਾਣੀ ਲਾ ਤਾ, ਤੀਹ ਪੈਂਤੀ ਦਿਨ ਦੀ ਕਣਕ ਹੋ ਗਈ, ਜਿੱਥੇ ਗੁੱਲੀ ਡੰਡਾ ਆਪਣਾ ਖਤਮ ਨਹੀਂ ਹੋਇਆ ਅਜੇ, ਜਿਹੜਾ ਹੈਗਾ ਹੁਣ ਬਹੁਤ ਜ਼ਿਆਦਾ ਗੁੱਲੀ ਡੰਡਾ ਖੇਤ ਦੇ ਵਿੱਚ, ਜਿੱਥੇ ਆਪਾਂ ਹੋਰ ਵੱਖ-ਵੱਖ ਜਿਹੜੇ ਨਦੀਨ ਨਾਸ਼ਕ ਵਰਤ ਕੇ ਦੇਖ ਲਏ, ਉੱਥੇ ਫਿਰ ਆਪਾਂ ਜਿਹੜੀ ਸਪਰੇਅ ਕਰਨੀ ਹੈ ਕਿਸਾਨ ਵੀਰੋ, ਉਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ। ਸੋ ਧਿਆਨ ਰੱਖਣਾ, ਇੱਕ ਤਾਂ ਆਪਾਂ ਹਲਕੀ ਜ਼ਮੀਨ 'ਚ, ਇੱਕ ਜਿੱਥੇ ਉੱਨਤ ਪੀ ਵੀ ਡਬਲਿਊ ਪੰਜ ਸੌ ਪੰਜਾਹ ਅਤੇ ਇੱਕ ਜਿੱਥੇ ਚੌੜੇ ਪੱਤਿਆਂ ਵਾਲੀ ਫਸਲ ਨਾਲ ਸਰ੍ਹੋਂ, ਰਾਇਆ, ਛੋਲੇ ਵਗੈਰਾ ਬੀਜੇ ਆ, ਉੱਥੇ ਇਹ ਸਪਰੇਆਂ ਨਹੀਂ ਆਪਾਂ ਕਰਨੀਆਂ। ਵੈਸੇ ਜੇ ਜੇ ਤੁਹਾਡੀ ਜ਼ਮੀਨ ਵੀ ਚੰਗੀ ਹੈ, ਚੌੜੇ ਪੱਤਿਆਂ ਵਾਲੀ ਫਸਲ ਵੀ ਨਹੀਂ ਬੀਜੀ ਅਤੇ ਉੱਨਤ ਪੀ ਵੀ ਡਬਲਿਊ ਪੰਜ ਸੌ ਪੰਜਾਹ ਵੀ ਕਿਸਮ ਨਹੀਂ ਹੈ ਤੁਹਾਡੀ, ਹੋਰ ਜਿਹੜੀ ਮਰਜ਼ੀ ਕਿਸਮ ਹੋਵੇ, ਉੱਥੇ ਤੁਸੀਂ ਇਹ ਸਪਰੇਅ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਨੋਜ਼ਲ ਕੱਟ ਵਾਲੀ, ਡੇਢ ਸੌ ਲੀਟਰ ਘੱਟੋ ਘੱਟ ਪਾਣੀ, ਇਹ ਨੁਕਤਿਆਂ ਦਾ ਵੀ ਨਾਲ ਖਿਆਲ ਰੱਖਣਾ ਜ਼ਰੂਰੀ ਆ ਸਪਰੇਅ ਦੇ ਨਾਲ ਨਾਲ। ਕਈ ਵਾਰ ਆਪਾਂ ਪਾਣੀ ਨਹੀਂ ਪੂਰਾ ਲਾਉਂਦੇ, ਕਈ ਵਾਰ ਆਪਾਂ ਨੋਜ਼ਲ ਆਮ ਵਰਤੀ ਜਾਂਦੇ ਕੋਨ ਟਾਈਪ, ਕੱਟ ਵਾਲੀ ਨੋਜ਼ਲ ਨਹੀਂ ਵਰਤਦੇ, ਉਹਦੇ ਨਾਲ ਜਿਹੜੇ ਪਾੜੇ ਰਹਿ ਜਾਂਦੇ ਆ, ਉੱਥੇ ਗੁੱਲੀ ਡੰਡਾ ਫੇਰ ਚੱਲ ਪੈਂਦਾ। ਸੋ ਆਪਾਂ ਉੱਥੇ ਕਿਸਾਨ ਵੀਰੋ, ਜਿੱਥੇ ਗੁੱਲੀ ਡੰਡਾ ਤੁਹਾਡੇ ਨਹੀਂ ਖਤਮ ਹੋ ਰਿਹਾ, ਉੱਥੇ ਆਪਾਂ ਜਾਂ ਤਾਂ ਕਲੋਡੀਨਾ ਫੋ ਪਲੱਸ ਮੈਟਰੀਬਿਊਜ਼ਨ ਟੈਕਨੀਕਲ ਆਉਂਦਾ ਸ਼ਗਨ ਇੱਕੀ ਗਿਆਰਾਂ, ਜਾਂ ਫਿਰ ਏ ਸੀ ਐਮ ਨੌ, ਕਲੋਡੀਨਾ ਫੋ ਪਲੱਸ ਮੈਟਰੀਬਿਊਜ਼ਨ ਏ ਸੀ ਐਮ ਨੌ, ਇਹਦੇ ਵਿੱਚ ਵੀ ਸੇਮ ਟੈਕਨੀਕਲ ਆ। ਸ਼ਗਨ ਇੱਕੀ ਗਿਆਰਾਂ ਜਿਹੜੀ ਹੈ ਉਹ ਆਪਾਂ ਦੋ ਸੌ ਗ੍ਰਾਮ ਵਰਤ ਸਕਦੇ ਹਾਂ, ਏ ਸੀ ਐਮ ਨੌ ਆ ਜਿਹੜੀ ਦੋ ਸੌ ਚਾਲੀ ਗ੍ਰਾਮ ਪ੍ਰਤੀ ਏਕੜ ਵਰਤ ਸਕਦੇ ਹਾਂ। ਤੀਹ ਤੋਂ ਪੈਂਤੀ ਦਿਨ ਦੀ ਕਣਕ 'ਤੇ ਇੱਕ ਸੌ ਡੇਢ ਜਿਹੜਾ ਪੰਜਾਹ ਲੀਟਰ ਪਾਣੀ ਘੱਟੋ ਘੱਟ ਆਪਾਂ ਵਰਤਣਾ ਕੱਟ ਵਾਲੀ ਨੋਜ਼ਲ ਨਾਲ। ਜਾਂ ਫਿਰ ਕੋਈ ਕਿਸਾਨ ਵੀਰ ਕੀ ਕਰਦੇ ਕਿ ਜਿਹੜੀ ਤੁਸੀਂ ਕਲੋਡੀਨਾ ਫੋਪ ਜਿਹੜਾ ਟੈਕਨੀਕਲ ਆਉਂਦਾ ਟੋਪਿਕ, ਅਤੇ ਉਹਦੇ ਨਾਲ ਜਿਹੜਾ ਹੈਗਾ ਮੈਟਰੀਬਿਊਨ ਪੁੱਛਦੇ ਆ ਕਿ ਕਿੰਨੀ ਪਾ ਸਕਦੇ। ਟੌਪਿਕ ਦੇ ਨਾਲ ਕਿਸਾਨ ਵੀਰੋ, ਜੇ ਤੁਸੀਂ ਇੱਕ ਸੌ ਸੱਠ ਗ੍ਰਾਮ ਜਾਂ ਦੋ ਸੌ ਗ੍ਰਾਮ ਮੰਨ ਲਓ ਡੇਢ ਡੇਢ ਪੈਕਟ ਪਾਉਂਦੇ, ਤਾਂ ਉਹਦੇ ਨਾਲ ਤੁਸੀਂ ਪੰਜਾਹ ਸੱਠ ਗ੍ਰਾਮ ਤੋਂ ਵੱਧ ਜਿਹੜੀ ਮੈਟਰੀਬਿਊਜ਼ਨ ਦੀ ਵਰਤੋਂ ਨਾ ਕਰੋ ਸਿਨਕੋਰ ਵਾਲੇ ਟੈਕਨੀਕਲ ਦੀ, ਨਹੀਂ ਤਾਂ ਤੁਹਾਡੀ ਕਣਕ ਆ ਜਿਹੜੀ ਬਹੁਤ ਜ਼ਿਆਦਾ ਉਹਨੂੰ ਦਬ ਸਕਦੀ, ਪੀਲੀ ਪੈ ਸਕਦੀ ਹੈ, ਉਹਨੂੰ ਧੱਕਾ ਲੱਗ ਸਕਦਾ। ਸਪਰੇਅ ਇਹ ਕਰਨ ਤੋਂ ਬਾਅਦ ਜਦੋਂ ਗੁੱਲੀ ਡੰਡਾ ਤੁਹਾਡੇ ਖਤਮ ਹੋਣਾ ਸ਼ੁਰੂ ਹੋ ਗਿਆ, ਪੀਲਾ ਪੈ ਗਿਆ, ਖਤਮ ਹੋ ਗਿਆ, ਉਦੋਂ ਪੰਜ ਸੱਤ ਦਿਨ ਬਾਅਦ ਤੁਸੀਂ ਜਿਹੜੀ ਸਪਰੇਅ ਇਹ ਤੱਤਾਂ ਵਾਲੀ ਤੁਹਾਨੂੰ ਮੈਂ ਦੱਸੀ ਆ, ਉਹ ਕਰ ਦਿਓ। ਜੇ ਕਣਕ ਤੁਹਾਨੂੰ ਦਬਦੀ ਨਜ਼ਰ ਆਉਂਦੀ ਆ ਤਾਂ ਉਹਦੇ ਵਿੱਚ ਤੁਸੀਂ ਜਿੰਕ ਹੈ, ਲੋ ਆਪਣਾ ਯੂਰੀਆ, ਮੈਂਗਨੀਜ਼, ਕਲੀ ਵਾਲਾ ਪਾਣੀ, ਉਹਦੀ ਤੁਸੀਂ ਸਪਰੇਅ, ਇਹਦੇ ਬਾਰੇ ਮੈਂ ਡਿਟੇਲ 'ਚ ਵੀਡੀਓ ਪਾਈ ਹੋਈ ਹੈ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ।